ਦੇਖੋ ਜੀ ਅੱਜ ਕੱਲ ਦੇ ਹਾਲਾਤਾਂ ਨੂੰ ਮੱਧੇ ਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਦਿਲਜਿੰਦਰ ਸਿੰਘ ਜੀ ਢਿੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇੱਥੇ ਨਾਕਾ ਲਗਾਇਆ ਹੋਇਆ ਅਸੀਂ ਜਿਹੜਾ ਵੀ ਕੋਈ ਆਦਮੀ ਜੀਐਨਕੇ 'ਚੋਂ ਆਪਣਾ ਵਹੀਕਲ ਲੈ ਕੇ ਆ ਰਿਹਾ ਚਾਹੇ ਕੋਈ ਵੀ ਆਦਮੀ ਪੰਜਾਬ ਦੇ ਵਿੱਚੋਂ ਆਪਣਾ ਵਹੀਕਲ ਲੈ ਕੇ ਜੀਐਨਕੇ ਨੂੰ ਜਾ ਰਿਹਾ ਆਪਾਂ ਹਰ ਵਹੀਕਲ ਰੋਕੇ ਉਹਦੀ ਹਰ ਤਰ੍ਹਾਂ ਦੀ ਤਲਾਸ਼ੀ ਲੈ ਰਹੇ ਆਂ ਅਗਰ ਕੋਈ ਵੀ ਵਹੀਕਲ 'ਸਾਨੂੰ ਸ਼ੱਕ ਪੈਂਦਾ ਕਿ ਆ ਜਿਹੜਾ ਵਹੀਕਲ ਚੋਰੀ ਦਾ ਹੋ ਸਕਦਾ ਸਾਡੇ ਮੋਬਾਈਲ ਦੇ ਵਿੱਚ ਅਫਸਰਾਂ ਵਾਲਾ ਵੱਲੋਂ ਐਪ ਇਹ ਹੋਇਆ ਅਸੀਂ ਐਪ ਦੇ ਰਾਹੀਂ ਆਦਮੀ ਦਾ ਵੀ ਪਤਾ ਕਰ ਲੈਨੇ ਆ ਕਿ ਆਦਮੀ ਕਿਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਕੀ ਹੈਗਾ ਚਾਹੇ ਜੇ ਕੋਈ ਵਹੀਕਲ ਹੈਗਾ ਉਹਦਾ ਵਹੀਕਲ ਦਾ ਨੰਬਰ ਪਾ ਕੇ ਆਪਾਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈਗਾ ਕਿ ਇਹ ਵਹੀਕਲ ਉਹਦਾ ਆਪਣਾ ਵਹੀਕਲ ਹੈਗਾ ਕਿ ਜਾਂ ਕਿਤੇ ਬਾਹਰ ਕਿਤੇ ਹੋਰ ਸਟੇਟ ਦਾ ਵਹੀਕਲ ਹੈਗਾ ਉਹ ਸਾਰਾ ਬਾਇਓ ਡਾਟਾ ਵਿੱਚ ਆ ਜਾਂਦਾ ਜੀ ਸਰ ਪਹਿਲ ਗਾਉਂ ਹਮਲੇ ਤੋਂ ਬਾਅਦ ਦੇਖਿਆ ਕਿ ਇੱਥੇ ਕਾਫੀ ਸ਼ਕਤੀ ਹੋਈ ਹੈ ਜੇ ਤਲਾਬ ਦੀ ਗੱਲ ਕਰੀਏ ਤੇ ਇਹ ਜਿਹੜੇ ਲਾਈਨ ਦੇ ਉੱਤੇ ਕਿੰਨਾ ਚਲਾਵਾ ਇਹ ਗੱਲ ਕਰਦੇ ਤੇ ਕੁਝ ਇਤਨਾਬ ਨੂੰ ਪਨਾਬ ਦੀ ਗੱਲ ਕਰੀਏ ਇਹ ਸਾਡਾ ਜਿਹੜਾ ਏਰੀਆ ਹੈਗਾ ਬਿਲਕੁਲ ਬਾਰਡਰ ਦਾ ਏਰੀਆ ਹੈਗਾ ਸਾਡੇ ਤੋਂ ਇਥੋਂ ਹੀ ਮੈਕਸਿਮਮ 1 ਕਿਲੋਮੀਟਰ ਦਾ ਏਰੀਆ ਵੀ ਨਹੀਂ ਹੈਗਾ ਬਾਰਡਰ ਦਾ ਨਾਲ ਨਾਲ ਬਾਰਡਰ ਪੈਂਦਾ ਜਿਹੜੇ ਲੋਕੀ ਬਾਰਡਰ ਤੇ ਰਹਿੰਦੇ ਆ ਅਫਸਰਾਂ ਨਾਲ ਦਾ ਹੁਕਮ ਹੈ ਕਿ ਜਿਹੜੇ ਲੋਕੀ ਇੱਥੇ ਰਹਿ ਰਹੇ ਆ ਉਹ ਵਧੀਆ ਆਪਣਾ ਜੀਵਨ ਬਤੀਤ ਕਰਨ ਉਹਨਾਂ ਦੇ ਜੀਵਨ ਨੂੰ ਹੀ ਲੈ ਕੇ ਅਸੀਂ ਇੱਥੇ ਨੱਕ ਲਗਾ ਕੇ ਫਿਜ਼ੀਕਲ ਚੈਕਿੰਗ ਕੀਤੀ ਜਾਂਦੀ ਹੈ ਕਿਉਂਕਿ ਸਾਡੀ ਸਰਕਾਰ ਵੱਲੋਂ ਡਿਊਟੀ ਹੈਗੀ ਆ ਕਿ ਅਸੀਂ ਹਰ ਚੰਗੇ ਆਦਮੀ ਨੂੰ ਵੀ ਚੈੱਕ ਕਰੀਏ ਤੇ ਮਾੜੇ ਆਂਸਰਾਂ ਨੂੰ ਵੀ ਚੈੱਕ ਕਰੀਏ ਤਾਂ ਜੋ ਮਾੜੇ ਆਂਸਰਾਂ ਜੇਕਰ ਕੋਈ ਕਿਸੇ ਵਿਅਕਤੀ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਮਿਲਦੀ ਆ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲੈਂਦੇ ਆ ਚਾਰ ਦਿਨ ਦੀ ਗੱਲ ਹੈਗੀ ਆ ਅਸੀਂ ਸਾਡ ਸਾਈਡ ਤੇ ਚੈਕਿੰਗ ਕਰ ਰਹੇ ਸੀ ਉਤੋਂ ਵੀ ਸਾਨੂੰ ਅੱਧਾ ਕਿਲੋ ਹੈਰਨ ਤੇ ਇੱਕ ਡਰੋਨ ਮਿਲਿਆ ਸੀ ਜਿਹੜਾ ਪਾਕਿਸਤਾਨ ਏਰੀਆ ਦੇ ਵਿੱਚੋਂ ਪਾਇਆ ਹੋਇਆ ਸੀ